ਸਿਹਤ ਵਿਭਾਗ Punjab ਦੇ ਡਾਇਰੈਕਟਰ ਅਨਿਲ ਗੋਇਲ ਵੱਲੋਂ ਅੱਜ Bhawanigarh ਵਿਖੇ ਸਰਕਾਰੀ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਿਹਤ ਸੇਵਾਵਾਂ ਨੂੰ ਲੈ ਕੇ ਬਰੀਕੀ ਦੇ ਨਾਲ ਜਾਂਚ ਕੀਤੀ ਅਤੇ ਓਪੀਡੀ ਸੇਵਾਵਾਂ ਦਾ ਨਿਰੀਖਣ ਕੀਤਾ। ਉਹਨਾਂ ਨੇ ਹਸਪਤਾਲ ਦੇ ਡਾਕਟਰਾਂ ਅਤੇ ਹੋਰ ਕਰਮਚਾਰੀਆਂ ਦੀ ਹਾਜ਼ਰੀ ਰਜਿਸਟਰ ਨੂੰ ਵੀ ਚੈੱਕ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਬਠਿੰਡਾ ਚੰਡੀਗੜ੍ਹ ਕੌਮੀ ਮਾਰਗ ਤੇ ਸਥਿਤ ਇਸ ਹਸਪਤਾਲ ਦੇ ਵਿੱਚ ਮਰੀਜ਼ਾਂ ਤੋਂ ਇਲਾਵਾ ਐਮਰਜੈਂਸੀ ਕੇਸ ਵੀ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਬਿਮਾਰੀਆਂ ਦੇ ਮਾਹਰ ਡਾਕਟਰ ਤਾਇਨਾਤ ਨੇ, ਪਰ ਮਰੀਜ਼ਾਂ ਦੀ ਨਿਸਬਤ ਡਾਕਟਰਾਂ, ਨਰਸਾਂ ਅਤੇ ਹੋਰ ਸਟਾਫ ਦੀ ਘਾਟ ਜਲਦੀ ਪੂਰੀ ਕੀਤੀ ਜਾਵੇਗੀ।
ਤੇ ਜਿਹੜਾ Bhawanigarh ਆ ਸਾਡਾ, ਇਹ ਸੀ ਐਚ ਸੀ ਹੈਗੀ ਹੈ ਥਰਟੀ ਬੈੱਡਡ। ਇੱਥੇ ਸਰਜਨ ਹੈਗੇ ਆ, ਗਾਇਨਾਕੋਲੋਜਿਸਟ ਹੈ, ਡੈਂਟਲ ਸਰਜਨ ਹੈ, ਇੱਕ ਮੈਡੀਕਲ ਸਪੈਸ਼ਲਿਸਟ ਹੈ ਜਿਹੜੇ ਕਿ ਇੱਕ ਸਾਲ ਦੀ ਛੁੱਟੀ 'ਤੇ ਸੀਗੀ, ਦਸੰਬਰ 'ਚ ਜੁਆਇਨ ਕਰ ਜਾਣਗੇ।
ਜੀ।
ਸਾਡੇ ਕੋਲੇ ਦੋ ਐਮਰਜੈਂਸੀ ਮੈਡੀਕਲ ਆਫੀਸਰਸ ਵੀ ਹੈਗੇ ਆ ਉਰੇ। ਅਤੇ ਇੱਥੋਂ ਦੀ ਜਿਹੜੀ ਲਗਭਗ ਓ ਪੀ ਡੀ ਹੈਗੀ ਹੈ, ਉਹ ਪੈਂਹਠ ਸੌ ਤੋਂ ਸੱਤ ਹਜ਼ਾਰ ਜਿਹੜੀ ਹੈਗੀ ਓ ਪੀ ਡੀ ਮਹੀਨੇ ਦੀ ਹੋ ਜਾਂਦੀ ਹੈ ਅਤੇ ਲਗਭਗ ਢਾਈ ਸੌ ਤੋਂ ਤਿੰਨ ਸੌ ਆਈ ਪੀ ਡੀ ਵੀ ਹੋ ਜਾਂਦੀ ਹੈ। ਇਹਦੇ ਵਿੱਚ ਲਗਭਗ ਸੱਠ ਕੁ ਸਾਡੇ ਡਿਲੀਵਰੀਆਂ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚੋਂ ਪੱਚੀ ਤੋਂ ਤੀਹ ਜਿਹੜੀਆਂ ਹੈਗੀਆਂ ਉਹ ਨੋਰਮਲ ਡਿਲੀਵਰੀਜ਼ ਹੈ ਅਤੇ ਬਾਕੀ ਸਿਜੇਰੀਅਨ ਸੈਕਸ਼ਨ ਵੀ ਸਾਡੇ ਕੰਮ ਕਰ ਕਰ ਰਹੇ ਆ, ਸਾਡੇ ਡਾਕਟਰ ਹੈ ਜਿਹੜੇ ਉਹ ਕਰ ਰਹੇ ਆ। ਤਾਂ ਇਸ ਦੇ ਨਾਲ ਹੀ ਸਾਡਾ ਡੈਂਟਲ ਵਿੰਗ ਵੀ ਅੱਛਾ ਕੰਮ ਕਰ ਰਿਹਾ। ਅੱਜ ਸਾਡੇ ਕੋਲ ਈ ਡੀ ਐਲ ਦੋ ਸੌ ਇੱਕ ਹੈਗੀਆਂ, ਲਗਭਗ ਸੱਠ ਪੈਂਹਠ ਸਾਡੇ ਕੋਲ ਨੋਨ ਈ ਡੀ ਐਲ ਦਵਾਈਆਂ ਵੀ ਹੈਗੀਆਂ। ਮੈਂ ਮਰੀਜ਼ਾਂ ਦੀਆਂ ਜਾ ਕੇ ਕੋਲੇ ਵੀ ਜਾ ਕੇ ਚੈੱਕ ਕੀਤਾ, ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਮਰੀਜ਼ਾਂ ਨੂੰ ਅੰਦਰ ਮਿਲ ਰਹੀਆਂ। ਐਮਰਜੈਂਸੀ ਵਾਰਡ ਵੀ ਸੀ ਜਿਹੜਾ ਉਹ ਬਿਲਕੁਲ ਫੁੱਲ ਸੀਗਾ। ਅਤੇ ਥੋੜ੍ਹੀ ਜਿਹੀ ਉਰੇ ਇੱਕ ਤਾਂ ਸੈਨੀਟੇਸ਼ਨ ਵਰਕਰਸ ਦੀ ਘਾਟ ਹੈਗੀ ਆ, ਉਹ ਐਸ ਐਮ ਓ ਸਾਹਿਬ ਨੂੰ ਅਸੀਂ ਅੱਜ ਕਹਿ ਦਿੱਤਾ ਹੈਗਾ, ਡੀ ਐਮ ਸੀ ਸਾਹਿਬ ਵੀ ਹੈਗੇ ਆ, ਕਿ ਆਪਦਾ ਸੈਨੀਟੇਸ਼ਨ ਕੰਟਰੈਕਟ ਕਰ ਲੈਣਗੇ ਅਤੇ ਨਾਲ ਹੀ ਜਿਹੜਾ ਹੈਗਾ ਉਹਦੇ ਨਾਲ ਤਾਂ ਕਿ ਸਫਾਈ ਦਾ ਜਿਹੜਾ ਪੱਧਰ ਹੈ ਇਹ ਵੀ ਬੈਟਰ ਹੋ ਜਾਏ। ਅਤੇ ਨਾਲ ਹੀ ਇਹਨਾਂ ਨੂੰ ਕਿਹਾ ਕਿ ਜਿਹੜਾ ਉਰੇ ਪਾਰਕਿੰਗ ਦਾ ਠੇਕਾ ਨਹੀਂ ਹੈਗਾ, ਪਾਰਕਿੰਗ ਦਾ ਠੇਕਾ ਵੀ ਦੇ ਦਿਓ, ਪੈਸੇ ਚਾਹੇ ਘੱਟ ਆ ਜਾਣ ਪਰ ਘੱਟੋ ਘੱਟ ਤਰਤੀਬਵਾਰ ਆਪਣੇ ਸਕੂਟਰ ਮੋਟਰਸਾਈਕਲ ਲੱਗਣੇ ਸ਼ੁਰੂ ਹੋ ਜਾਣਗੇ। ਤਾਂ ਐਂਬੂਲੈਂਸਾਂ ਵੀ ਖੁਲ੍ਹਾ ਕੇ ਚੈੱਕ ਕੀਤੀਆਂ ਅਤੇ ਐਂਬੂਲੈਂਸਾਂ ਦੇ ਵਿੱਚ ਕੁਛ ਕਮੀਆਂ ਸੀਗੀਆਂ ਅਤੇ ਉਸ ਨੂੰ ਵੀ ਤੁਰੰਤ ਠੀਕ ਕਰਨ ਦੇ ਕੀਤਾ ਹੈਗਾ। ਅਤੇ ਇਹ ਜਿਹੜੀ ਸਪੋਰਟਿਵ ਸੁਪਰਵਿਜ਼ਨ ਹੈ ਸਾਡੀ, ਸਾਡੇ ਪਹਿਲਾਂ ਵੀ ਏ ਡੀ ਆਏ ਸੀਗੇ, ਉਹ ਦੇਖ ਕੇ ਗਏ ਆ ਅਤੇ ਅੱਜ ਫੇਰ ਮੈਂ ਅੱਜ ਦੁਬਾਰਾ ਆਇਆ ਅਤੇ ਇਹ ਚੱਲਦੀ ਰਹੂਗੀ ਜੀ ਲਗਾਤਾਰ ਜਿਹੜਾ ਸਾਡਾ ਉਹ ਹੈਗਾ ਪਾਰਟ।
ਸਰ, ਸੰਗਰੂਰ ਜ਼ਿਲ੍ਹਾ ਇੱਕ ਸੀ ਐਮ ਦਾ ਜ਼ਿਲ੍ਹਾ ਹੈਗਾ, ਇੱਥੇ ਦਸ ਜਿਹੜੇ ਪੋਸਟਾਂ ਖਾਲੀ ਨੇ ਜਿਹੜੇ ਐਮਰਜੈਂਸੀ ਈ ਐਮ ਓ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਜੀ। ਕਿੱਥੇ?
ਇੱਥੇ ਵੀ ਜਿਹੜਾ ਐਮਰਜੈਂਸੀ ਵਾਰਡ ਦੀ ਕੋਈ ਵੀ ਇੱਥੇ ਸੇਵਾਵਾਂ ਨਹੀਂ ਨਿਭਾ ਰਿਹਾ।
ਦੇਖੋ, ਜਿਹੜੀ ਜਿਹੜੇ ਜਿਹੜੀਆਂ ਜੀ ਡੀ ਐਮ ਓਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਐਮ ਜਿਹੜੀ ਜੀ ਡੀ ਐਮ ਓਜ਼ ਦੀ ਤੁਸੀਂ ਜਨਰਲ ਡਿਊਟੀ ਮੈਡੀਕਲ ਆਫੀਸਰਸ ਦੀ ਗੱਲ ਕਰ ਰਹੇ ਹੋ, ਉਹਦੀ ਜਿਹੜੀ ਪ੍ਰ ਪ੍ਰਕਿਰਿਆ ਹੈਗੀ ਹੈ, ਚਾਰ ਸੌ ਤੋਂ ਵੱਧ ਡਾਕਟਰ ਹੈ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਰਾਹੀਂ ਸਰਕਾਰ ਨੇ ਪਹਿਲਾਂ ਹੀ ਪ੍ਰਕਿਰਿਆ ਆਰੰਭੀ ਹੋਈ ਹੈ, ਉਹਦਾ ਟੈਸਟ ਕਰਨ ਜਾ ਰਹੇ ਅਤੇ ਛੇਤੀ ਭਰ ਲਏ ਜਾਣਗੇ।
ਤੁਸੀਂ ਦੋ ਦੀ ਗੱਲ ਕੀਤੀ ਹੈ। ਹੂੰ।
ਔਰ ਜਿਹੜੇ ਕਿ ਸਪੈਸ਼ਲਿਸਟ ਡਾਕਟਰ ਹੈ, ਲਗਭਗ ਸਵਾ ਸੌ ਦੇ ਕਰੀਬ ਜਿਹੜਾ ਐਨ ਐਚ ਐਮ ਰਾਹੀਂ ਜਿਹੜਾ ਸਪੈਸ਼ਲਿਸਟ ਡਾਕਟਰ ਹੈ ਉਹ ਵੀ ਸਰਕਾਰ ਨੇ ਭਰਤੀ ਕਰ ਲਿਆ, ਤਾਂ ਉਹਨਾਂ ਨੇ ਆਪਦੀਆਂ ਡਿਊਟੀਆਂ Punjab ਦੇ ਵਿੱਚ ਜੁਆਇਨ ਕਰ ਲਈਆਂ।
ਸਰ, ਤੁਸੀਂ ਦੋ ਦੋ ਡਾਕਟਰਾਂ ਦੀ ਇੱਥੇ ਮੌਜੂਦਗੀ ਦੀ ਗੱਲ ਕੀਤੀ ਹੈ Bhawanigarh ਦੇ ਵਿੱਚ।
ਜੀ ਜੀ ਜੀ।
ਇਹ ਤਾਂ ਇੱਕ ਰੈਫਰ ਸੈਂਟਰ ਹੈ, ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਇਲਾਜ ਨਹੀਂ ਹੁੰਦਾ, ਮਤਲਬ ਕਿ ਸਿਰਫ ਇਕੱਲਾ ਡਾਕਟਰ ਵਿਕਰਮ ਹੈ ਜਿਹੜਾ ਰਾਤ ਨੂੰ ਸੇਵਾਵਾਂ ਵੀ ਨਿਭਾ ਰਿਹਾ, ਦਿਨੇ ਵੀ ਨਿਭਾ ਰਿਹਾ। ਇਹ ਇਹ ਮਤਲਬ ਕਿ ਇਹ ਨਹੀਂ ਹੈ ਵੀ ਕੋਈ ਜਿਸ ਦਿਨ ਐਕਸੀਡੈਂਟ ਹੋਇਆ ਉਸ ਦਿਨ ਵੀ ਡਾਕਟਰ ਵਿਕਰਮ ਹੀ ਸੀਗਾ ਇੱਥੇ, ਕੋਈ ਐਮਰਜੈਂਸੀ ਤਾਂ ਹੈ ਹੀ ਨਹੀਂ।
ਦੇਖੋ ਦੇਖੋ ਇਸ ਦੇਖੋ, ਇਸ ਤਰ੍ਹਾਂ ਹੈ ਕਿ
ਈ ਐਮ ਹੈ ਹੈ ਕੋਈ ਇੱਥੇ ਦਿਨੇ ਹੈਗਾ ਕੋਈ ਇੱਥੇ?
ਉਹ ਤਾਂ ਜੀ।
ਕਿੱਥੇ?
ਸਰ, ਇਸ ਤਰ੍ਹਾਂ ਹੈ ਕਿ ਮੈਂ ਤੁਹਾਡੇ ਧਿਆਨ 'ਚ ਪਹਿਲਾਂ ਹੀ ਲਿਆਂਦਾ ਕਿ we have a gynaecologist, we have a dental surgeon, we have a surgeon, our S M O is also surgeon, and we have two medical officer, general duty medical officer also here. And I am very happy to know ਕਿ ਜਿਹੜੇ ਸਾਡੇ ਸਰਜਨ ਹੈ, ਉਹ ਕੈਂਪਸ ਦੇ ਵਿੱਚ ਰਹਿੰਦੇ ਹੈ ਔਰ ਉਹ ਇੱਕ ਸਰਜਨ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਦਾ ਕਿ ਕੰਮ ਬਾਕੀ ਸਾਰੀਆਂ ਸੀ ਐਸ ਸੀ ਜਿੰਨੀਆਂ Punjab 'ਚ ਹੈ, ਉਹ ਬਹੁਤ ਅੱਛਾ ਕੰਮ ਕਰ ਰਿਹਾ ਹੈ ਔਰ ਉਹਨਾਂ ਦੀ ਮੰਗ ਜਿਹੜੀ ਹੈਗੀ ਆ ਸਟੇਟ ਪੱਧਰ ਤੇ ਸਭ ਤੋਂ ਪਹਿਲਾਂ ਪੂਰੀ ਕੀਤੀ ਜਾਂਦੀ ਹੈ। ਮਗਰ ਬੈਠੇ ਆ, ਸੁਣ ਰਹੇ ਆ, ਉਹਨਾਂ ਦੇ ਧਿਆਨ 'ਚ। ਅੱਜ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਇੱਕ ਓਟੀ ਟੇਬਲ ਹੋਰ ਚਾਹੀਦਾ, ਤੇ ਮੈਂ ਤੁਹਾਡੇ ਆਉਣ ਤੋਂ ਅੰਦਰ ਆਉਣ ਤੋਂ ਪਹਿਲਾਂ ਆਰਡਰ ਪਾ ਦਿੱਤਾ ਕਿ ਓਟੀ ਟੇਬਲ ਇੱਕ ਨਵਾਂ ਸ਼ਿਫਟ ਕਰਾ ਦਿਓ, bhawanigarh ਇੱਕ ਹੋਰ ਦੇ ਦਿਓ। ਤੇ ਹੋਰ ਵੀ ਜਿਹੜੀਆਂ ਕੋਈ ਚੀਜ਼ਾਂ ਕਹਿਣਗੇ ਇਹ, ਜਿਸ ਤਰ੍ਹਾਂ ਪੀ ਐਸ ਏ ਪਲਾਂਟ ਹੈ, ਉਹ ਵੀ ਚਾਲੂ ਕਰਨ ਜਾ ਰਹੇ ਆ। ਆਹ ਤੁਹਾਡੇ ਮੈਂ ਬਾਹਰ ਦੇਖਿਆ, ਟਰਾਂਸਫਾਰਮਰ ਦੇ ਬਾਹਰ ਬੈਰੀਕੇਡਿੰਗ ਨਹੀਂ ਹੋਈ, ਉਹਦੀ ਬੈਰੀਕੇਡਿੰਗ ਵਾਸਤੇ ਕਿਹਾ ਕਿ ਬੈਰੀਕੇਡਿੰਗ ਕਰਵਾਓ।
ਹੂੰ
ਪਾਰਕਿੰਗ ਲਾਈਨਾਂ ਕਿਹਾ, ਜਿੱਥੇ ਪਰਚੀਆਂ ਬਣਦੀਆਂ ਉਹ ਸਟੈਪ ਉੱਚਾ ਹੈ, ਦਸ ਇੰਚ ਦਾ। ਮੈਂ ਉਹਨਾਂ ਨੂੰ ਕਿਹਾ ਕਿ ਉੱਥੇ ਚਾਰ ਇੰਚ ਦਾ, ਛੇ ਇੰਚ ਦਾ ਸਟੈਪ ਇਸ ਤਰ੍ਹਾਂ ਬਣਾਓ, ਬਜ਼ੁਰਗ ਉੱਥੇ ਕੋਈ ਗਿਰ ਨਾ ਜਾਣ।
ਹੂੰ ਹੂੰ ਬਿਲਕੁਲ ਸਹੀ।
ਜਿੰਨੇ ਮੈਟ ਹੈਗੇ ਆ ਹਸਪੀਟਲ ਦੇ ਵਿੱਚ, ਮੈਟ ਲਗਾਓ। ਜਿੰਨੇ ਵਾਟਰ ਕੂਲਰ ਲੱਗੇ ਹੋਏ ਆ, ਉਹਨਾਂ ਸਾਰਿਆਂ ਦੀਆਂ ਕੈਂਡਲਸ ਚੇਂਜ ਕਰਵਾਓ। ਠੀਕ ਹੈ ਜੀ। ਬਾਹਰ ਕੈਟਲ ਕੈਚਰ ਲੱਗਿਆ ਹੋਇਆ ਗੇਟ ਦੇ ਉੱਪਰ, ਉਹ ਜਾ ਕੇ ਵੇਖ ਕੇ ਆਇਆ ਵੀ ਉਹ 'ਚ ਮਿੱਟੀ ਤਾਂ ਨਹੀਂ ਭਰੀ, ਉਹ ਖਾਲੀ ਹੈਗਾ।
ਹੂੰ
ਤਾਂ ਉਹ ਅਸੀਂ ਬਹੁਤ, ਮਤਲਬ ਇਹ ਨਹੀਂ ਭਲਵਾਨੀ ਗੇੜਾ ਨਹੀਂ ਮਾਰਨ ਆਇਆ ਮੈਂ ਉਰੇ।
ਹੂੰ
ਜੇ ਘੰਟਾ ਲਾਇਆ ਤਾਂ ਘੰਟੇ ਦੇ ਵਿੱਚ ਤੁਸੀਂ ਵੇਖ ਲਿਆ ਹੋਣਾ ਕਿ ਵੀ ਸਾਰੇ ਇੱਕ ਇੱਕ ਚੀਜ਼ ਜਿਹੜੀ ਹੈਗੀ ਹੈ। ਤੇ ਜੇ ਏਸੀ ਕੋਈ ਬੰਦ ਪਿਆ ਐਮਰਜੈਂਸੀ ਦੇ ਵਿੱਚ ਵੀ, ਤਾਂ ਉਹ ਵੀ ਐਸਐਮਓ ਸਾਹਿਬ ਦੇ ਧਿਆਨ 'ਚ ਲਿਆਂਦਾ, ਤਾਂ ਉਹ ਚਲੋ ਮਰੀਜ਼ ਨੂੰ ਠੰਡ ਲੱਗ ਰਹੀ ਸੀ, ਉਹਨਾਂ ਨੇ ਬੰਦ ਕਰਵਾਤਾ ਏਸੀ। ਔਰ ਤੁਸੀਂ ਇਹ ਵੀ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋਣੀ ਹੈ ਕਿ ਮੈਂ ਡਰੱਗ ਡੀ ਐਡਿਕਸ਼ਨ ਸੈਂਟਰ ਤੇ ਇਕੱਲੀ ਇਕੱਲੀ ਗੋਲੀ ਗਿਣ ਕੇ ਆਇਆ ਔਰ ਸਟਾਕ ਬਿਲਕੁਲ ਗੋਲੀ ਗੋਲੀ ਪੂਰਾ ਨਿਕਲਿਆ। ਤੇ ਕਿਉਂਕਿ ਇਹ ਨਾ ਸਿਰਫ ਇਹ ਸਿਰਫ ਮਾਨ ਸਾਡੇ ਮਾਨਯੋਗ ਸੀ ਐਮ ਸਾਹਿਬ ਦਾ ਏਰੀਆ ਹੈਗਾ, ਤੇ ਸਾਡੀ ਸੀ ਐਸ ਸੀ ਬਹੁਤ ਅੱਛਾ ਕੰਮ ਕਰ ਰਹੀ ਹੈ, ਬਹੁਤ ਮਿਹਨਤੀ ਸਟਾਫ ਹੈਗਾ। ਔਰ ਬਹੁਤ ਸੂਨ ਤੁਸੀਂ ਦੇਖੋਗੇ ਕਿ ਇਸ ਦੇ ਉੱਪਰ ਰੰਗ ਰੋਗਨ ਹੈ ਜਿਹੜਾ, ਉਹ ਵੀ ਕਹਿ ਦਿੱਤਾ ਗਿਆ। ਜਿੰਨੇ ਦਰਵਾਜ਼ੇ, ਖਿੜਕੀਆਂ, ਪਲੰਬਿੰਗ ਦਾ ਕੰਮ ਹੈ, ਤੁਹਾਨੂੰ ਕੋਈ ਲੂਜ਼ ਵਾਇਰ ਨਹੀਂ ਦਿਖਣ ਵਾਲੀ ਅਗਲੇ ਬਹੱਤਰ ਘੰਟਿਆਂ ਤੋਂ ਬਾਅਦ ਸਾਰੇ ਹਸਪਤਾਲ 'ਚ। ਜਿਹੜੇ ਵਿੱਚ ਸਟਾਫ ਰਹਿ ਰਿਹਾ, ਉਹਨਾਂ ਦੇ ਕੁਆਟਰ ਘਰਾਂ ਦੇ ਵਿੱਚ ਕੋਈ ਕੰਮ ਹੋਣ ਵਾਲਾ ਹੈ, ਐਸਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹ ਪਹਿਲਾਂ ਸਭ ਤੋਂ ਪਹਿਲਾਂ ਉਹ ਘਰਾਂ ਦੀ ਰਿਪੇਅਰ ਕਰਾਓ, ਜਿਹੜਾ ਸਟਾਫ ਵਿੱਚ ਰਹਿ ਕੇ ਸੇਵਾ ਨਿਭਾ ਰਿਹਾ।
ਹੂੰ ਜੀ।
ਤਾਂ ਸਭ ਤੋਂ ਜ਼ਿਆਦਾ ਚੀਜ਼ਾਂ ਜਿਹੜੀਆਂ ਜ਼ਰੂਰੀ ਹੈ, ਸਾਡੇ ਡੀਐਮਸੀ ਸਾਹਿਬ ਹੈ, ਬੜਾ ਡੀਪ ਇੰਟਰਸਟ ਲੈ ਰਿਹਾ ਸਾਰੇ ਕਿਤੇ, ਸਾਡੇ ਐਚ ਏ ਮੈਡਮ ਹੈ, ਲੈ ਰਹੇ ਆ। ਮੈਂ ਇਕੱਲੇ ਇਕੱਲੇ ਡਾਕਟਰ ਨੂੰ ਬੁਲਾ ਕੇ ਵੀ ਉਹਨਾਂ ਦੀਆਂ ਦਿੱਕਤਾਂ ਪੁੱਛੀਆਂ। ਠੀਕ ਹੈ ਜੀ। ਕੁਛ ਇੱਕ ਸਟਾਫ ਨਰਸਾਂ ਦੀ ਘਾਟ ਹੈ, ਸੱਤ ਹੈਗੀਆਂ ਉਹਦੇ ਟੋਟਲ।
ਜੀ।
ਠੀਕ ਹੈ ਜੀ। ਪਰ ਜਿਸ ਤਰ੍ਹਾਂ ਦਾ ਕੰਮ ਹੈ, ਉਹਦੇ ਹਿਸਾਬ ਨਾਲ ਥੋੜ੍ਹੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ, ਜ਼ਿਆਦਾ ਹੋਣੀਆਂ ਚਾਹੀਦੀਆਂ।
ਹਾਂ, ਛਿਆਹਠ ਪਿੰਡ ਪੈਂਦੇ ਆ ਜੀ ਇੱਥੇ।
ਠੀਕ ਹੈ ਜੀ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ, ਇੱਕ ਅੱਧੀ ਗੱਡੀ ਹੈਗੀ ਉਹ ਕੰਡਮ ਹੋਣ ਵਾਲੀ, ਉਹਦੇ ਕਾਗਜ਼ ਘਲਾ ਕੇ ਵੇਖੇ ਆ ਸਵਰਾਜ ਮਜ਼ਦਾ।
ਇੱਕ ਇਹ ਨਾ ਜੀ bhawanigarh ਆ ਕੇ ਨਾ ਕੰਜਕਚਰ ਹੋ ਜਾਂਦਾ ਇੱਥੇ ਸੜਕਾਂ ਦਾ ਵੀ ਬਹੁਤ ਜ਼ਿਆਦਾ ਐਕਸੀਡੈਂਟ ਬਹੁਤ ਮਤਲਬ ਮਤਲਬ ਹੁੰਦੇ, ਇਸ ਕਰਕੇ ਇਸ ਹਸਪਤਾਲ 'ਤੇ ਜਾਣੀ ਉਹ ਵੀ ਆ ਮਤਲਬ ਜੇ ਇੱਥੇ।
ਐਕਸੀਡੈਂਟ ਬਹੁਤ ਹੁੰਦੇ ਆ ਜੀ ਇੱਥੇ।
ਦੇਖੋ ਜੀ, ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਇੱਕ ਪੰਜਾਹ ਮਰੀਜ਼ਾਂ ਦੀ ਇੱਕ ਡਿਜ਼ਾਸਟਰ ਮੈਨੇਜਮੈਂਟ ਅਲਮਾਰੀ ਰੱਖਣ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਪੰਜਾਹ ਮਰੀਜ਼ਾਂ ਦਾ ਸਮਾਨ, ਪੱਟੀਆਂ, ਬੀਟਾਡੀਨ, ਟੀਕੇ, ਸਪਲਿੰਟ, ਸਾਰਾ ਕੁਝ ਉਹਦੇ ਵਿੱਚ ਬੰਦ ਕਰਕੇ ਰੱਖਿਆ ਜਾਵੇ, ਤਾਂ ਕਿ ਜੇ ਕੋਈ ਇਸ ਤਰ੍ਹਾਂ ਦਾ ਬੱਸ ਐਕਸੀਡੈਂਟ ਆਉਂਦਾ ਤਾਂ ਸਾਨੂੰ ਉਦੋਂ ਹਫੜਾ ਦਫੜੀ ਨਾ ਮੱਚੇ ਵੀ ਅਸੀਂ ਬਾਹਰੋਂ ਭੱਜੀਏ ਵੀ ਲਿਆ ਫਲਾਨੇ ਫੜ ਕੇ ਆਹ ਚੀਜ਼ ਲਿਆ। ਨਹੀਂ, ਸਾਡੀ ਅਲਮਾਰੀ ਖੋਲ੍ਹੋ, ਸਮਾਨ ਵਿੱਚ ਹੈਗਾ। ਕਿਉਂਕਿ ਉਸ ਟਾਈਮ ਜਿਹੜਾ ਸਭ ਤੋਂ ਵੱਧ ਜਿਹੜੀ ਲੋੜ ਹੁੰਦੀ ਹੈ ਮਰੀਜ਼ ਨੂੰ, ਇੱਕ ਹੌਸਲੇ ਦੀ ਗੱਲ ਲੋੜ ਹੁੰਦੀ ਹੈ, ਉਹਨੂੰ ਹੌਸਲਾ ਜੋ ਤੁਹਾਡੇ ਕੋਲ ਸਮਾਨ ਪਿਆ ਉਹਦੇ 'ਚ ਆਉਂਦਾ।